ਪਟਿਆਲੇ ਵਾਲੇ। ਅੱਜ ਬੜਾ ਹੀ ਮੇਰੇ ਵਾਸਤੇ ਇੱਕ ਅਫਸੋਸ ਦਾ ਦਿਨ ਹੈ। ਕਿਉਂ? ਪਿਛਲੇ ਦਿਨਾਂ ਤੋਂ ਤੁਸੀਂ ਸਾਰਿਆਂ ਨੇ ਲਾਈਵ ਹੁੰਦੇ ਮੈਨੂੰ ਦੇਖਿਆ ਹੋਵੇਗਾ। ਜਦੋਂ ਵੀ ਸਾਡਾ ਕੋਈ ਤਿਉਹਾਰ ਸ਼ੁਰੂ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਮਤਲਬ ਉਹਦੀ ਜਿਹੜੀ ਲੈਗ ਪੁਲਿੰਗ ਸ਼ੁਰੂ ਹੋ ਜਾਂਦੀ ਹੈ, ਚਾਹੇ ਉਹ ਕ੍ਰਿਸ਼ਨ ਅਸ਼ਟਮੀ ਹੋਵੇ, ਚਾਹੇ ਵਾਵਨ ਦੁਆਦਸ਼ੀ ਹੋਵੇ ਤੇ ਭਾਵੇਂ ਸ਼ਿਵਰਾਤਰੀ ਹੋਵੇ। ਇਸ ਵਾਰ ਵਾਵਨ ਦੁਆਦਸ਼ੀ ਦਾ ਕੱਲ ਤਿਉਹਾਰ ਸੀ। ਪਿਛਲੇ ਦਿਨਾਂ 'ਚ ਝਾਕੀਆਂ ਵਾਲਿਆਂ ਦਾ ਮੁੱਦਾ ਲਗਾਤਾਰ ਮੇਰੇ ਕੋਲੇ ਆ ਰਿਹਾ ਸੀ ਕਿ ਝਾਕੀਆਂ ਬਣਾਉਣੀਆਂ ਕਿ ਨਹੀਂ ਬਣਾਉਣੀਆਂ ਜੀ। ਮੇਰੇ ਕੋਲ ਪ੍ਰੈਸ ਆਈ, ਮੈਂ ਕਿਹਾ ਜੀ ਮੇਰੇ ਕੋਲ ਝਾਕੀਆਂ ਵਾਲਾ ਹਰੇ ਕੋਈ ਨਹੀਂ ਪਹੁੰਚਿਆ। ਮੈਂ ਉਹਨਾਂ ਨੂੰ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਮੇਰੇ ਕੋਲ ਝਾਕੀਆਂ ਵਾਲਾ ਕੋਈ ਨਹੀਂ ਪਹੁੰਚਿਆ। ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੇ ਦਫ਼ਤਰ ਦੇ ਵਿੱਚ ਉਹ ਬੰਦੇ ਆਏ ਸੀ ਤੇ ਉਹਨਾਂ ਨੂੰ ਬ੍ਰਹਮਲੀਨ ਜਗਤਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੀ ਇਹ ਵੀਡੀਓ ਦਿਖਾ ਕੇ ਆਦੇਸ਼ ਜਾਰੀ ਕਰ ਦਿੱਤੇ ਗਏ ਹੈ ਕਿ ਅਗਲੀ ਹਾਲੀ ਸਾਡੀ ਕੋਈ ਮੀਟਿੰਗ ਰੱਖੀ ਨਹੀਂ ਗਈ ਉਹਨਾਂ ਤੋਂ ਬਾਅਦ, ਤੇ ਉਹਨਾਂ ਨੇ ਜੋ ਝਾਕੀਆਂ ਵਾਸਤੇ ਆਦੇਸ਼ ਜਾਰੀ ਕੀਤੇ ਆ ਉਹ ਵੀ ਜਾਰੀ ਰਹਿਣਗੇ। ਪਰਸੋਂ ਸ਼ਾਮ ਨੂੰ ਫੇਰ ਤੋਂ ਦੁਬਾਰਾ ਮੈਨੂੰ ਇੱਕ ਚੈਨਲ ਨੇ ਲਾਈਵ ਕਰਵਾਇਆ ਮੇਰੇ ਤੋਂ ਕਿ ਤੁਸੀਂ ਅੱਜ ਇੱਕ ਦਿਨ ਪਹਿਲਾਂ ਫੇਰ ਇਸ ਤੇ ਬੋਲੋ। ਉਸ ਵੇਲੇ ਵੀ ਅਸੀਂ ਉਹਨਾਂ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਹਰ ਚੀਜ਼ ਦਾ ਤਰਕ ਵਿਤਰਕ ਦੇ ਕੇ ਝਾਕੀਆਂ ਬੰਦ ਕੀਤੀਆਂ ਸੀ। ਉਹਨਾਂ ਨੇ ਨਾਲ ਇਹ ਵੀ ਕਿਹਾ ਸੀ ਕਿ ਪੰਜ ਤੋਂ ਦਸ ਸਾਲ ਦੇ ਬੱਚੇ ਨੂੰ ਅਸੀਂ ਮਨਾ ਨਹੀਂ ਕਰਦੇ, ਬਣਾਓ ਤੁਸੀਂ ਸਟਿਲ ਝਾਕੀ ਬਣਾਓ ਤੇ ਆਪ ਭਾਵ ਵਿਭੋਰ ਹੋ ਕੇ ਨੱਚੋ। ਲੇਕਿਨ ਅਸੀਂ ਲੋਕਾਂ ਨੇ ਆਹ ਦੇਖੋ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦਾ ਇਹ ਕਾਰਡ ਹੈ ਆਪਣੇ ਕੋਲੇ, ਇਹਦੇ ਵਿੱਚ ਆ ਪੂਰੀ ਡੱਬੀ ਦੇ ਵਿੱਚ ਇਹ ਚੀਜ਼ ਲਿਖੀ ਹੋਈ ਹੈ ਕਿ ਦਸ ਸਾਲ ਤੋਂ ਉੱਪਰ ਦਾ ਬੱਚਾ ਜਿਹੜਾ ਉਹ ਝਾਕੀ ਨਹੀਂ ਬਣਾਇਆ ਜਾਏਗਾ। ਸਭ ਤੋਂ ਪਹਿਲਾਂ ਕੱਲ ਸ਼ਾਮ ਨੂੰ ਸਾਡੇ ਕੋਲੇ ਕਿਸੇ ਸਟੇਜ ਦੀ ਆਈ ਨਿਊਜ਼ ਕਿ ਉੱਥੇ ਬੜੇ ਹਨੂਮਾਨ ਜੀ ਬਣਾਏ ਹੋਏ ਆ ਜੀ। ਮੈਂ ਕਿਸੇ ਬੱਚੇ ਦਾ ਇੱਥੇ ਨਾਮ ਨਹੀਂ ਲਵਾਂਗੀ, ਕਿਸੇ ਦਾ ਵੀ ਨਹੀਂ, ਲੇਕਿਨ ਜਿਹੜੇ ਦਾ ਨਾਮ ਲੈਣ ਦੀ ਜ਼ਰੂਰਤ ਹੈ ਉਹਦਾ ਲਵਾਂਗੀ ਵੀ। ਮੈਂ ਆਪਣੇ ਬੱਚੇ ਦਾ ਨਾਮ ਲੈ ਸਕਦੀ ਹਾਂ ਕਿਉਂਕਿ ਉਹਦੇ ਤੇ ਮੇਰਾ ਅਧਿਕਾਰ ਹੈ, ਪਹਿਲੀ ਗੱਲ। ਦੂਸਰੀ ਗੱਲ, ਅਗਰ ਗੁਰੂ ਜੀ ਦੇ ਆਦੇਸ਼ਾਂ ਨੂੰ ਕਿਸੇ ਨੇ ਨਹੀਂ ਮੰਨਣਾ ਤਾਂ ਅਸੀਂ ਉਹਦੇ ਚੇਲੇ ਕਾਹਦੇ ਆ, ਕਾਹਦੇ ਬੱਚੇ ਆ ਅਸੀਂ ਉਹਦੇ? ਅਸੀਂ ਗੁਰੂ ਦੀ ਚਲਾਈ ਹੋਈ ਪਰੰਪਰਾ ਨੂੰ ਤਾਂ ਅੱਗੇ ਲਿਜਾ ਨਹੀਂ ਸਕਦੇਗੇ, ਉਹਦੇ ਨਾਲ ਤਾਂ ਅਸੀਂ ਚੱਲ ਨਹੀਂ ਸਕਦੇਗੇ। ਜਦੋਂ ਅਸੀਂ ਉਹਦੇ ਨਾਲ ਨਹੀਂ ਚੱਲ ਸਕਦੇ ਤਾਂ ਮੇਰੇ ਨਾਲ ਕਦੋਂ ਚੱਲ ਸਕਦੇ ਹੋ ਤੁਸੀਂ? ਇਸ ਕਰਕੇ ਅੱਜ ਦੀ ਜਿਹੜੀ ਇਹ ਪ੍ਰੈਸ ਹੈ, ਇੱਕ ਬਹੁਤ ਅਹਿਮ ਫੈਸਲੇ ਵਾਸਤੇ ਬੁਲਾਈ ਗਈ ਹੈ।
ਅਸੀਂ ਅੱਜ ਅਖਿਲ ਭਾਰਤੀਆ ਹਿੰਦੂ ਸੁਰੱਖਿਆ ਸਮਿਤੀ ਦੇ ਰਜੇਸ਼ ਕੇਹਰ ਜੀ ਨੂੰ ਸਾਰੇ ਪਦਾਂ ਤੋਂ ਨਿਸ਼ਕਾਸਿਤ ਕਰਦੀ ਹਾਂ ਮੈਂ। ਇਸ ਦਾ ਅਗਲਾ ਫੈਸਲਾ ਜਿਹੜਾ ਹੈਗਾ, ਉਹ ਅਗਲੀ ਅਸੀਂ ਜਦੋਂ ਮੀਟਿੰਗ ਕਰਾਂਗੇ, ਉਸ ਦੀ ਬਾਅਦ ਰਣਨੀਤੀ ਕੋਈ ਬਣਾਈ ਜਾਏਗੀ ਕਿ ਅਸੀਂ ਨਵਾਂ ਪ੍ਰਧਾਨ ਕੋਈ ਲਾਣਾ ਨਹੀਂ ਲਾਣਾ। ਇਹ ਸਾਰੀਆਂ ਗੱਲਾਂ ਬਾਅਦ ਚ ਰਹਿਣਗੀਆਂ, ਲੇਕਿਨ ਅੱਜ ਦੀ ਜਿਹੜੀ ਮੀਟਿੰਗ ਹੈ, ਅਸੀਂ ਬਕਾਇਦਾ ਮਤਲਬ ਕਿ ਦੇਖੋ, ਇਹ ਨਹੀਂ ਕਿ ਬਾਹਰਲੇ ਲੋਕ ਕਰ ਲਏ ਅਸੀਂ ਉਹਨਾਂ ਤੇ ਪਰਚੇ ਕਰਾਵਾਂਗੇ ਤੇ ਸਾਡੇ ਲੋਕ ਮਤਲਬ ਕਿ ਸਾਡੀ ਹੀ ਸਟੇਜ ਤੋਂ ਜਿਹੜੀ ਹੈਗੀ ਆ ਉਹ ਹਰੀ ਝੰਡੀ ਦੇ ਕੇ ਚਾਲੀ ਮਤਲਬ ਬਾਈ ਸਾਲ ਦਾ ਮੁੰਡਾ ਹਨੂਮਾਨ ਬਣਾਇਆ ਹੋਇਆ। ਔਰ ਦੇਖੋ, ਮੈਂ ਆਪਦੀ ਸਟੇਜ ਤੇ ਉਸ ਬੱਚੇ ਨੂੰ ਨਹੀਂ ਰੋਕਿਆ, ਨਾ ਮੈਨੂੰ ਪਤਾ ਸੀ। ਮੈਂ ਤਾਂ ਆਪਣੇ ਪ੍ਰੋਗਰਾਮ ਵਾਸਤੇ ਜਾਣ ਵਾਸਤੇ ਸ਼ਹਿਰ ਚੋਂ ਆ ਰਹੀ ਸੀਗੀ। ਸ਼ਹਿਰ ਤੋਂ ਨਿਕਲਦੇ ਹੋਏ ਮੈਂ ਉਹ ਟਰਾਲੀ ਰੋਕੀ ਆ, ਮੈਂ ਉਸ ਤੇ ਮੇਰੀਆਂ ਫਲੈਕਸਾਂ ਲੱਗੀਆਂ ਹੋਈਆਂ ਸੀ। ਕਿੱਡੀ ਵੱਡੀ ਰਾਜਨੀਤੀ ਆ ਦੱਸੋ, ਮੇਰੀਆਂ ਫਲੈਕਸਾਂ ਲੱਗੀਆਂ ਹੋਈਆਂ ਉਹਦੇ ਤੇ, ਇਹਦਾ ਮਤਲਬ ਮਤਲਬ ਕਿ ਮੈਂ ਇਹ ਝਾਕੀਆਂ ਕਢਵਾ ਰਹੀ ਹਾਂ। ਉਹਨਾਂ ਨੂੰ ਪੁੱਛਿਆ ਗਿਆ, ਕਹਿੰਦੇ ਜੀ ਤੁਹਾਡੀ ਸਟੇਜ ਤੋਂ ਹੀ ਹਰੀ ਝੰਡੀ ਦੇ ਕੇ ਸਾਨੂੰ ਕੱਢਿਆ ਗਿਆ ਝਾਕੀਆਂ ਵਾਲਿਆਂ ਦੀ। ਮੈਨੂੰ ਇਹ ਜਵਾਬ ਸੀਗਾ।
ਕਿਹਨਾਂ ਦਾ ਕਿਹਨਾਂ ਵੱਲੋਂ ਹਰੀ ਝੰਡੀ ਦਿੱਤੀ ਗਈ?
ਅਰੇ ਜਿਹੜੀ ਸਾਡੀ ਸਟੇਜ ਲੱਗੀ ਹੋਈ ਸੀ, ਸਟੇਜ ਦਾ ਉਹ ਕੌਣ ਕਰ ਰਿਹਾ ਸੀ? ਮੈਂ ਨਾਮ ਤਾਂ ਲੈਤਾ ਬੇਟਾ, ਪਹਿਲਾਂ ਹੀ ਨਾਮ ਲੈਤਾ ਵੀ
ਕੌਣ ਸੀ?
ਨਹੀਂ, ਰਜੇਸ਼ ਕੇਹਰ ਕੀ ਕਹਿੰਦੇ ਆ ਕਿ ਦਸ ਸਾਲ ਤੋਂ ਉੱਪਰ ਝਾਕੀ ਕੱਢ ਸਕਦੇ ਹੋ?
ਅਸੀਂ ਨਿਸ਼ਕਾਸਿਤ ਕਰ ਉਹਨਾਂ ਨਹੀਂ। ਇਹ ਇਹ ਦੇਖੋ ਜੀ, ਅਸੀਂ ਮੈਂ ਤੁਹਾਨੂੰ ਉਹਨਾਂ ਦੀ ਹੀ ਵਰਡਿੰਗ ਦਿਖਾ ਰਹੀ ਹਾਂ, ਸਟੇਟਮੈਂਟ।
ਅੱਛਾ ਜੀ, ਕੀ ਲਿਖਿਆ ਤੇ?
ਉਸ ਤੋਂ ਇੱਕ ਦਿਨ ਪਹਿਲਾਂ ਅਸੀਂ ਚਾਰ ਬੰਦੇ ਮੀਟਿੰਗ ਦੇ ਵਿੱਚ ਬੈਠੇ ਸੀ, ਮੈਂ, ਰਜੇਸ਼ ਕੇਹਰ ਜੀ, ਅਸ਼ੋਕ ਸਾਡੇ ਲੰਗਰ ਟਰਸਟੀ ਵੀ ਨੇ ਤੇ ਉਸ ਸਮਿਤੀ ਦੇ ਵਿੱਚ ਵੀ ਪੁਰਾਣੇ ਜੁੜੇ ਹੋਏ ਨੇ। ਇਹ ਸਾਡੇ ਬੈਠੇ ਆ ਪਾਸੀ ਸਾਹਿਬ ਹੈ, ਇਹ ਵੀ ਪੁਰਾਣੇ ਸਮਿਤੀ ਦੇ ਵਿੱਚ ਚਾਲੀ ਸਾਲਾਂ ਤੋਂ ਬਿਆਲੀ ਸਾਲਾਂ ਤੋਂ ਇਹ ਵੀ ਕੰਮ ਕਰਦੇ ਆ ਰਹੇ ਆ। ਇਹਨਾਂ ਸਭ ਦੀ ਨੌਲੇਜ ਦੇ ਵਿੱਚ ਇਹ ਚੀਜ਼ ਸੀਗੀ ਕਿ ਪੰਜ ਤੋਂ ਲੈ ਕੇ ਦਸ ਸਾਲ ਤੱਕ ਤੋਂ ਉੱਪਰ ਦਾ ਬੱਚਾ ਜਿਹੜਾ ਉਹ ਨਹੀਂ ਬਣੇਗਾ। ਜਦੋਂ ਸਭ ਨੂੰ ਇਹ ਵਾਰਨਿੰਗ ਵਾਰੀ-ਵਾਰੀ ਵੀਡੀਓ ਪਾ ਪਾ ਕੇ ਔਰ ਤੁਸੀਂ ਖੁਦ ਝਾਕੀਆਂ ਵਾਲਿਆਂ ਨੂੰ ਇਹ ਕਹਿ ਕੇ ਭੇਜ ਰਹੇ ਹੋ ਤੇ ਉਸ ਤੋਂ ਬਾਅਦ ਅਸੀਂ ਇਹ ਨਲਾਇਕੀ ਕਰ ਰਹੇ ਹਾਂ, ਤੇ ਅਸੀਂ ਕਿੱਥੇ ਬਖਸ਼ਣ ਦੇ ਹੱਕਦਾਰ ਹਾਂ?
ਇਹ ਥੋੜਾ ਮੁਸ਼ਕਿਲ ਨਹੀਂ ਹੁੰਦਾ ਜੀ ਇੱਕ ਤੋਂ ਲੈ ਕੇ ਦਸ ਸਾਲ ਦੇ ਬੱਚੇ ਨੂੰ ਥੋੜਾ ਜਿਹਾ, ਕਿਉਂਕਿ ਬਹੁਤ ਤਿੰਨ ਤਿੰਨ ਘੰਟੇ ਲੱਗ ਜਾਂਦੇ ਆ
ਚਲੋ ਮੰਨ ਲਓ ਤੁਸੀਂ ਕਹਿੰਦੇ ਹੋ ਮੁਸ਼ਕਲ ਹੁੰਦਾ ਹੈ, ਤਾਂ ਆਪਾਂ ਮਤਲਬ ਕਿ ਜ਼ਰੂਰੀ ਵੀ ਨਹੀਂ ਆ ਵੀ ਆਪਾਂ ਮਰਿਆਦਾ ਨੂੰ ਭੰਗ ਕਰੀਏ।
ਮਰਿਆਦਾ। ਪਰ ਝਾਕੀਆਂ ਬੜੀਆਂ ਘੱਟ ਨਿਕਲੀਆਂ ਸੀ ਕੱਲ, ਸਟੇਜਾਂ ਬੜੀਆਂ ਘੱਟ ਲੱਗੀਆਂ ਸੀ।
ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਤਾਂ ਨਹੀਂ ਵੀ ਝਾਕੀਆਂ ਨਹੀਂ ਨਿਕਲਦੀਆਂ। ਹੋਰ ਦੱਸੋ ਕਿਹੜੇ ਧਰਮ 'ਚ ਤਾਂ ਝਾਕੀਆਂ ਬਣਦੀਆਂ ਵਾ ਜਾਂ ਕਿਹੜੇ ਧਰਮ ਦਾ ਜਿਹੜਾ ਪ੍ਰਚਾਰ ਨਹੀਂ ਹੁੰਦਾਗਾ ਕਿ ਸਾਡੇ ਹੀ ਸਨਾਤਨ ਨੂੰ ਅਸੀਂ ਜਿਹੜਾ ਉਹ ਬਦਨਾਮ ਕਰਕੇ ਜਾਂ ਅਸੀਂ ਉਹਦਾ ਨਿਰਾਦਰ ਕਰਕੇ ਉਹਦਾ ਪ੍ਰਚਾਰ ਕਰਨਾ ਵਾ।
ਠੀਕ ਹੈ।
ਦੱਸੋ, ਹਨੂਮਾਨ ਜੀ ਬਣੇ ਹੋਏ ਐ, ਉਹ ਸੜਕ ਤੇ ਤੁਰੇ ਜਾ ਰਹੇ ਆ, ਕਟੋਰਾ ਲੈ ਕੇ ਭੀਖ ਮੰਗ ਰਹੇ ਆ। ਮੈਨੂੰ ਦੱਸੋ, ਤੁਸੀਂ ਆਪਣੇ ਭਗਵਾਨ ਨੂੰ ਕਦੇ ਭੀਖ ਮੰਗਦੇ ਦੇਖਿਆ? ਉਹ ਜਿਹੜਾ ਦੁਨੀਆ ਨੂੰ ਦੇਣ ਵਾਲਾ ਦਾਤਾ ਹੈ, ਉਹ ਤੂੰ ਤੁਸੀਂ ਭੀਖ ਮੰਗਣ ਲਾਓਗੇ? ਤੁਹਾਡੀ ਕੀ ਔਕਾਤ ਹੈ?
ਕੀ ਲੱਗਦਾ ਜੀ ਅਗਲੀ ਵਾਰ ਕੋਈ ਐਸਾ ਤੁਸੀਂ ਕਰੋਗੇ ਜਿਹੜਾ ਝਾਕੀਆਂ ਵੀ ਬੰਦ?
ਅਸੀਂ ਬਿਲਕੁਲ ਪੰਚਾਨੰਦ ਮਹਾਰਾਜ ਜੀ ਗਿਰੀ ਦੀ ਜੋ ਵੀ ਉਹਨਾਂ ਦੇ ਆਦੇਸ਼ ਹੋਏ ਹੋਏ ਆ ਪੰਜ ਤੋਂ ਦਸ ਸਾਲ ਤੱਕ ਦੇ, ਫਿਲਹਾਲ ਸਾਡੇ ਅੱਜ ਵੀ ਆਦੇਸ਼ ਉਹੀ ਜਾਰੀ ਹੈ, ਉਹੀ ਲਾਗੂ ਰਹਿਣਗੇ ਸਭ ਵਾਸਤੇ। ਅਗਰ ਕੋਈ ਉਸ ਨੂੰ ਭੰਗ ਕਰਦਾ, ਜਿਵੇਂ ਕਿ ਰਾਤ ਅਸੀਂ ਖੁਦ ਮਤਲਬ ਕਿ ਜਾ ਕੇ ਉੱਥੇ ਕੋਤਵਾਲੀ ਦੇ ਵਿੱਚ ਅਸੀਂ ਰਾਤ ਨੂੰ ਮਤਲਬ ਬੜੇ ਸਾਨੂੰ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਨਾ ਚਾਹੀਦਾ ਕਿ ਉਸ ਵੇਲੇ ਵੀ ਐਸਐਸਪੀ ਸਾਹਿਬ ਨੇ ਫੋਨ ਚੱਕਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਇੰਚਾਰਜ ਨੂੰ ਜਿਹੜਾ ਕੋਤਵਾਲੀ ਦੇ ਨੂੰ ਇਹ ਮਤਲਬ ਆਰਡਰ ਕਰੇ ਕਿ ਤੁਸੀਂ ਤੁਰੰਤ ਇਹਨਾਂ ਦੀ ਕੰਪਲੇਂਟ ਲਿਖੋ ਤੇ ਜਿਹੜੇ ਬੰਦੇ ਨੇ ਵੀ ਇਹ ਗਲਤ ਹਰਕਤ ਕੀਤੀ ਆ ਉਹਦੇ ਖਿਲਾਫ ਕਾਰਵਾਈ ਕਰੋ। ਤੇ ਸਾਡੀ ਇਹ ਪ੍ਰਸ਼ਾਸਨ ਨੂੰ ਦੁਬਾਰਾ ਵਾਰੀ-ਵਾਰੀ ਇਹ ਗੁਜ਼ਾਰਿਸ਼ ਹੈ ਕਿ ਕਿਸੇ ਨੂੰ ਵੀ ਇਸ ਕਰਕੇ ਨਾ ਬਖਸ਼ਿਆ ਜਾਵੇ ਕਿ ਉਹ ਮੰਦਰ ਦੇ ਨਾਲ ਜੁੜਿਆ ਹੋਇਆ ਤੇ ਇੱਥੇ ਰਹਿ ਕੇ ਉਹ ਮਤਲਬ ਕਿਸੇ ਤਰ੍ਹਾਂ ਵੀ ਸਨਾਤਨ ਦਾ ਅਪਮਾਨ ਕਰ ਸਕਦਾ ਵਾ, ਬਿਲਕੁਲ ਨਹੀਂ ਹੋਏਗਾ।
ਹੁਣ ਤੁਸੀਂ ਤੁਸੀਂ ਕੰਪਲੇਂਟ ਦੇਣ ਲੱਗੇ ਹੋ ਇਸ ਚੀਜ਼ ਨੂੰ ਲੈ ਕੇ?
ਇਹ ਹੋ ਚੁੱਕੀ ਜੀ ਕੰਪਲੇਂਟ, ਰਾਤ ਹੀ ਹੋ ਚੁੱਕੀ ਕੰਪਲੇਂਟ ਤਾਂ ਉਸੇ ਵੇਲੇ ਸਾਡੇ ਬਾਰੇ ਬਾਈ ਨੇਮ ਦਿੱਤੀ ਗਈ ਹੈ।
ਬਾਈ ਨੇਮ ਦਿੱਤੀ ਹੈ ਕਿ ਕਿਹਨਾਂ ਕਿਹਨਾਂ ਖਿਲਾਫ?
ਇਹਨਾਂ ਨੇ ਅਸ਼ਵਨੀ ਸ਼ਰਮਾ ਜੀ ਨੇ ਦਿੱਤੀ ਹੈਗੀ ਹੈ, ਕਿਉਂਕਿ ਪਹਿਲਾਂ ਤੋਂ ਹੀ ਜਿਹੜਾ ਇਹ ਕੰਮ ਸੀਗਾ ਇਹੀ ਕਰਦੇ ਆ ਰਹੇ ਆ। ਮਹਾਰਾਜ ਜੀ ਇਹਨਾਂ ਨੂੰ ਪੂਰਾ ਸਪੋਰਟ ਕਰਦੇ ਸੀਗੇ, ਫੋਨ ਕਰਦੇ ਸੀ, ਖੜਦੇ ਸੀ ਇਹਨਾਂ ਦੇ ਨਾਲ, ਤੇ ਅੱਜ ਮੈਂ ਵੀ ਉਵੇਂ ਹੀ ਖੜੀ ਹਾਂ।
ਪੂਰੀ ਲਲਿਤ ਸਮਿਤੀ ਦਾ ਕੋਈ ਕਹਿੰਦਾ ਵੀ ਮੈਂ ਰਾਸ਼ਟਰੀਕਾਰੀ ਪ੍ਰਧਾਨ ਹਾਂ, ਕੋਈ ਕਹਿੰਦਾ ਮੈਂ ਕੁਛ ਹਾਂ, ਲਾਈਵ ਹੋ ਜਾਂਦੇ ਫੇਸਬੁੱਕ ਤੇ, ਕੋਈ ਕਹਿੰਦਾ ਨਹੀਂ ਤੁਸੀਂ ਝਾਕੀਆਂ ਬਣਾਓ, ਕੋਈ ਕਹਿੰਦਾ ਨਹੀਂ ਬਣਾਓ।
ਇਹ ਜਾਗਰਤਾ ਆਪਾਂ ਨੂੰ ਰੱਖਣ ਦੀ ਲੋੜ ਹੈ।
ਨਹੀਂ, ਫਿਰ ਤੁਹਾਡੇ ਵੱਲੋਂ ਕੋਈ ਇੱਕ ਉਹ ਬਣਾਇਆ ਜਾਏਗਾ ਵੀ ਇੱਕੋ ਹੀ ਬੰਦਾ ਕੋਈ ਲਾਈਵ ਕਰੇ, ਇਹ ਨਾ ਵੀ ਬਾਰ-ਬਾਰ ਇੱਕ ਬੰਦਾ ਕੋਈ, ਕਿਉਂਕਿ ਲੋਕ ਇਹਦੇ ਵਿੱਚ ਉਹ ਹੋ ਜਾਂਦੇ ਨੇ, ਉਹ
ਇਹ ਮਿਸਕਮਿਊਨੀਕੇਸ਼ਨ ਗੈਪ ਕਿੱਥੇ ਪੈ ਗਿਆ?
ਕਨਫਿਊਜ਼ ਹੋ ਜਾਂਦੇ ਆ।
ਕਨਫਿਊਜ਼ ਹੋ ਜਾਂਦੇ ਆ। ਅਗਲਾ ਕਹਿੰਦਾ ਵੀ ਤੁਹਾਡੇ ਦੋ ਬੰਦੇ ਕਹਿ ਰਹੇ ਚੱਲਣਗੇ, ਤੁਹਾਡੇ ਦੋ ਬੰਦੇ ਕਹਿ ਰਹੇ ਨਹੀਂ ਚੱਲਣਗੇ।
ਬਿਲਕੁਲ ਠੀਕ ਹੈ। ਇਹਦੇ 'ਚ
ਤੁਹਾਡੇ ਵੱਲੋਂ ਕੋਈ ਉੱਤਰਾਧਿਕਾਰੀ
ਆਪਾਂ
ਜੇ ਹੁਣ ਉਹਨੇ
ਲਗਾਇਆ ਜਾਏਗਾ ਵੀ ਤੁਹਾਡੀ ਸਮਿਤੀ ਵੱਲੋਂ, ਹਿੰਦੂ ਸੁਰੱਖਿਆ ਸਮਿਤੀ ਵੱਲੋਂ?
ਦੇਖੋ, ਜਿਹਦੇ ਤੋਂ ਸਾਨੂੰ ਮਤਲਬ ਕਿ ਅਸੀਂ ਸਭ ਤੋਂ ਪਹਿਲਾਂ ਅਸੀਂ ਐਕਸ਼ਨ ਕੀਤੇ ਲਿਆ, ਇਹ ਦੇਖੋ ਨਾ, ਸਭ ਤੋਂ
ਜੀ।
ਆਪਣੇ ਵੱਲ- ਆਪਣੇ
ਪਹਿਲਾਂ ਸਭ ਤੋਂ ਪਹਿਲਾਂ ਕਿਉਂਕਿ ਜੇ ਤੁਸੀਂ ਪਹਿਲਾਂ ਆਪਣਾ ਘਰ ਸੁਧਾਰਨਾ ਸ਼ੁਰੂ ਕਰੋਗੇ ਤਾਂ ਹੀ ਦੁਨੀਆ ਨੂੰ ਜਾ ਕੇ ਸੁਧਾਰੋਗੇ। ਉਨੀ ਦੇਰ ਤੱਕ ਜਿੰਨੀ ਦੇਰ ਤੱਕ ਘਰ ਨਹੀਂ ਸੁਧਰਿਆ ਉਨੀ ਦੇਰ ਤੱਕ ਬਾਹਰ ਤੁਹਾਨੂੰ ਅਗਲਾ ਚਿੱਤਰ ਨਹੀਂ ਮਾਰੂਗਾ ਵੀ ਪਹਿਲਾਂ ਆਪਦਾ ਘਰ ਤਾਂ ਦੇਖ ਲੈ ਜਾ ਕੇ। ਇਸ ਕਰਕੇ ਸਭ ਤੋਂ ਪਹਿਲਾਂ ਆਪਣੇ ਘਰ ਤੋਂ ਸ਼ੁਰੂ ਕੀਤੀ ਹੈ ਆਪਾਂ ਲੜਾਈ ਇਹ। ਔਰ ਇਹ ਕੋਈ ਲੜਾਈ ਨਹੀਂ, ਵਿਚਾਰਾਂ ਦਾ ਮਤਭੇਦ ਹੈ ਸਾਡਾ, ਪਰ ਫਿਰ ਵੀ ਹੈਗਾ ਹੈਗਾ ਤਾਂ
ਹੁਣ ਜਿਹੜੇ ਹੁਣ ਜਿਹੜਾ
ਬਾਕੀ ਵੀ ਅਹ, ਜਿਹੜੇ ਹਿੰਦੂ ਨੇਗੇ ਉਹ ਵੀ ਕਹਿੰਦੇ ਆ ਵੀ ਥੋੜਾ ਜਿਹਾ ਏਜ ਵਧਾਉਣੀ ਚਾਹੀਦੀ ਹੈਗੀ ਹੈ। ਕੀ ਲੱਗਦਾ ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਇਹਦੇ ਤੇ ਅੱਗੇ?
ਦੇਖੋ ਇੱਕ ਮਿੰਟ ਵਾਸਤੇ ਅਗਰ ਏਜ ਵਧਾਉਣੀ ਹੈ ਤੁਸੀਂ ਕਹਿੰਦੇ ਹੋ, ਮੰਨ ਲਓ ਮੈਂ ਤੁਹਾਡੇ ਤੇ ਆ ਜਾਂਦੀ ਹਾਂ, ਤੁਸੀਂ ਮੈਂ ਤੁਹਾਨੂੰ ਕਹਿੰਦੀ ਹਾਂ ਤੁਸੀਂ ਹਨੂਮਾਨ ਜੀ ਦਾ ਰੋਲ ਕਰਨਾ ਰਾਮਲੀਲਾ ਦੇ ਵਿੱਚ, ਉਹਦੇ ਵਾਸਤੇ ਇੱਕ ਮਰਿਆਦਾ ਹੈ ਜੀ।
ਜੀ। ਮਰਿਆਦਾ।
ਤੁਸੀਂ ਇੰਨੇ ਉਨੇ ਦਿਨ ਪਹਿਲਾਂ ਮਤਲਬ ਕਿ ਲਸਣ ਪਿਆਜ਼ ਕਿਸੇ ਮਤਲਬ ਕਿ ਦੂਸਰੀ ਚੀਜ਼ ਦਾ ਸੇਵਨ ਨਹੀਂ ਕਰਨਾ, ਤੁਸੀਂ ਜ਼ਮੀਨ ਤੇ ਸੌਣਾ। ਪਹਿਲਾਂ ਤੁਸੀਂ ਉਹ ਦਸ ਦਿਨ ਪੰਦਰਾਂ ਦਿਨ ਵੀਹ ਦਿਨ ਉਹ ਮਰਿਆਦਾ 'ਚ ਰਹਿ ਕੇ ਦੇਖੋ, ਇੱਕੀ ਦਿਨ ਗਿਆਰਾਂ ਦਿਨ ਤੁਸੀਂ ਕੋਈ ਸੰਕਲਪ ਕਰੋ ਕਿ ਮੈਂ ਇੰਨੇ ਦਿਨ ਰਹੂੰਗਾ, ਮੈਂ ਤਾਂ ਕਰਕੇ ਇਹ ਰੋਲ ਕਰੂੰਗਾ। ਜਿੰਨੀ ਦੇਰ ਤੱਕ ਅਸੀਂ ਆਪਣੇ ਆਪ ਦਾ ਸ਼ੁੱਧੀਕਰਨ, ਆਪਾਂ ਸਾਧਨਾਵਾਂ ਕਿਵੇਂ ਕਰਦੇ ਹਾਂ, ਇਸੇ ਤਰ੍ਹਾਂ ਹੀ ਕਰਦੇ ਹਾਂ ਨਾ ਕਿ ਅਸੀਂ ਪਹਿਲਾਂ ਆਪਣੇ ਆਪ ਦਾ ਸ਼ੁੱਧੀਕਰਨ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਸਾਧਨਾ ਦੀ ਤਰਫ ਚੱਲਦੇ ਹਾਂ। ਤਾਂ ਹੀ
ਨਹੀਂ, ਅਗਰ ਕੋਈ ਲਿਖਤੀ ਦੇ ਦਿੰਦਾ ਕਿ ਅਸੀਂ ਇਸ ਸ਼ੁੱਧੀ ਨੂੰ ਜਾਂ ਇਸ ਮਰਿਆਦਾ ਦੇ ਵਿੱਚ ਰਹਿ ਕੇ ਝਾਂਕੀਆਂ ਕੱਢਾਂਗੇ ਤੇ ਫਿਰ ਉਹ ਤੁਸੀਂ
ਹਜੇ ਤੱਕ ਆਪਾਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਾਂਗੇ। ਅੱਜ ਦੀ ਸੋਚਿਆ ਜਾਊਗਾ, ਵਿਚਾਰ ਕਰਾਂਗੇ ਅਸੀਂ ਉਹਦੇ ਤੇ, ਸਾਰਿਆਂ ਨੂੰ ਬੁਲਾਵਾਂਗੇ।
ਸੋਚਿਆ ਜਾਊਗਾ, ਇਹਨਾਂ ਨੇ ਕਿਹਾ, ਮਹਾਰਾਜ ਮਹਾਰਾਜ ਜੀ ਨੇ ਕਿਹਾ ਸੋਚੋ।
ਠੀਕ ਹੈ, ਜਿੱਦਾਂ ਹੁਣ ਕੰਜਕ ਹੈ, ਆਪਾਂ ਕੰਜਕ ਜਿਹੜੀ ਹੈਗੀ ਆ ਆਪਾਂ ਮਤਲਬ ਕਿ ਨਹੀਂ ਪੂਜਦੇ ਨਾ ਦਸ ਸਾਲ ਤੋਂ ਉੱਪਰ, ਜਨਾਨੀ ਨੂੰ ਲੈ ਕੇ ਪੂਜ ਲਿਆ ਕਰੋ, ਕਿਉਂ ਨਹੀਂ ਪੂਜਦੇ?
ਇਹਨਾਂ ਨੇ ਕਿਹਾ ਕਿ ਵੀ ਵਿਦਵਾਨਾਂ ਨੂੰ ਬੁਲਾ ਕੇ ਜੇ ਕੋਈ ਐਸੀ ਗੱਲ ਆਉਂਦੀ ਆ, ਉਹਨੂੰ ਪੜਚੋਲ ਕਰਕੇ ਵਿਚਾਰਾਂਗੇ।
ਨਹੀਂ ਭੁੱਲਦੇ ਨਾ। ਅਸੀਂ ਸਾਰਾ ਜਿਹੜਾ ਹੈਗਾ ਇਸ ਨੂੰ ਵਿਚਾਰਾਂਗੇ, ਮਤਲਬ ਕਿ ਝਾਕੀਆਂ ਵਾਲਿਆਂ ਨੂੰ ਵੀ ਬੁਲਾਵਾਂਗੇ। ਦੇਖੋ, ਉਹ ਵੀ ਸਾਡੇ ਸਨਾਤਨੀ ਬੱਚੇ ਆ, ਹਨਾ, ਕਿਤੇ ਨਾ ਕਿਤੇ ਉਹਨਾਂ ਦਾ ਰੋਜ਼ੀ ਰੋਟੀ ਦਾ ਰੁਜ਼ਗਾਰ ਇੱਥੋਂ ਜੁੜਿਆ ਹੋਇਆ। ਤੁਹਾਨੂੰ ਯਾਦ ਹੋਣਾ ਕਿ ਪਿਛਲੇ ਦਿਨਾਂ 'ਚ ਮਹਾਰਾਜ ਜੀ ਨੇ ਉਹਨਾਂ ਨੂੰ ਇੰਨਾ ਵੀ ਕਹਿਤਾ ਸੀਗਾ, ਕਹਿੰਦੇ ਤੁਸੀਂ ਸਾਰੇ ਦੇ ਸਾਰੇ ਕੰਮ ਛੱਡ ਦਿਓ। ਔਰ ਮੈਂ ਤੁਹਾਨੂੰ ਦੋ ਬੱਚਿਆਂ ਦੀ ਐਗਜ਼ਾਮਪਲ ਵੀ ਦਿੰਨੀ ਆ। ਇੱਕ ਕੋਈ ਕਾਕਾ ਕਾਕਾ, ਉਹਨੇ ਮਤਲਬ ਕਿ ਆਪਣਾ ਹੋਟਲਾਂ ਦਾ ਕੰਮ ਸ਼ੁਰੂ ਕਰ ਲਿਆ ਸ਼ਿਮਲੇ ਜਾ ਕੇ ਬੱਚੇ ਨੇ। ਇੱਕ ਕੋਈ ਹੋਰ ਹੈ, ਮੈਨੂੰ ਉਹਨਾਂ ਦਾ ਨਾਮ ਦੱਸ ਰਹੇ ਸੀਗੇ, ਰਕੇਸ਼ ਸਰੀਆ, ਉਸਨੇ ਆਪਣਾ ਜਿਹੜਾ ਪੁਸ਼ਾਕਾਂ ਦਾ, ਠਾਕੁਰ ਜੀ ਦੀਆਂ ਪੁਸ਼ਾਕਾਂ ਦਾ ਕੰਮ ਸ਼ੁਰੂ ਕਰ ਲਿਆ ਝਾਕੀਆਂ ਦਾ ਛੱਡ ਕੇ।
ਅੱਗੇ ਸਰ।
ਉਹ ਅੱਜ ਮਤਲਬ ਕਿ ਵਾਰੇ ਨਿਆਰੇ ਹੋਏ ਪਏ ਆ ਉਹਨਾਂ ਦੇ। ਉਹ ਗੁਰੂ ਦੇ ਆਦੇਸ਼ਾਂ ਤੇ ਅਸੀਂ ਚੱਲਦੇ ਹਾਂ, ਗੁਰੂ ਦੀ ਚਰਨਾਂ ਦੇ ਵਿੱਚ ਰਹਿ ਕੇ ਚੱਲਦੇ ਹਾਂ, ਉਹਨਾਂ ਦੀ ਸੇਵਾ ਦੇ ਵਿੱਚ ਚੱਲਦੇ ਹਾਂ, ਤਾਂ ਉਸ ਤੋਂ ਵੱਧ ਮਿਲਦਾ ਗਾ, ਉਹ ਤੋਂ ਘੱਟ ਨਹੀਂ ਮਿਲਦਾ ਗਾ। ਇਹ ਮੇਰੀ ਸੋਚ ਹੈ, ਕਿਉਂਕਿ ਮੈਂ ਗੁਰੂ ਕਿਰਪਾ ਦੇ ਨਾਲ ਹੀ ਜਿਹੜੀ ਹੈਗੀ ਆ ਤੁਹਾਨੂੰ ਕੋਈ ਪਦਵੀ, ਕੋਈ ਗੱਦੀ, ਕੋਈ ਤੁਹਾਨੂੰ ਜੋ ਮਾਣ ਮਰਿਆਦਾ ਮਿਲਦੀ ਹੈ, ਪ੍ਰਤਿਸ਼ਠਾ ਮਿਲਦੀ ਹੈ, ਉਹ ਗੁਰੂ ਕਿਰਪਾ ਨਾਲ ਮਿਲਦੀ ਹੈ, ਉਸ ਤੋਂ ਬਗੈਰ ਨਹੀਂ ਮਿਲਦੀ। ਕਿਉਂਕਿ ਆਪਾਂ ਸਾਰੇ ਦੇ ਸਾਰੇ ਸਨਾਤਨੀ ਆ, ਕਿਸੇ ਨਾ ਕਿਸੇ ਧਰਮ ਨਾਲ ਜੁੜੇ ਹੋਏ ਆ, ਤਾਂ ਸਾਰੇ ਆਪਾਂ ਉਸ ਪਰਮਪਿਤਾ ਪਰਮਾਤਮਾ ਨੂੰ ਮੰਨਦੇ ਆ।
ਜਿੰਨੇ ਵੀ ਆਯੋਜਨ ਹੁੰਦੇ ਆ ਹਿੰਦੂ ਧਰਮ ਦੇ ਪਟਿਆਲਾ ਦੇ ਵਿੱਚ ਗੱਲ ਕੀਤੀ ਜਾਵੇ, ਕਿਉਂਕਿ ਪਟਿਆਲਾ ਸੰਗਠਨ ਬਹੁਤ ਵੱਡਾ ਸੰਗਠਨ ਹੈਗਾ, ਤਾਂ ਲੱਗਦਾ ਹੈਗਾ ਕਿ ਸਾਰੇ ਜਿੰਨੇ ਵੀ ਹਿੰਦੂ ਆਰਗੇਨਾਈਜੇਸ਼ਨ ਨੇ, ਸਭ ਨੂੰ ਇਕਮਤ ਹੋ ਕੇ ਚੱਲਣ ਦੀ ਜ਼ਰੂਰਤ ਹੈਗੀ ਹੈ।
ਬਿਲਕੁਲ ਹੈਗੀ ਹੈ, ਬਿਲਕੁਲ ਹੈਗੀ ਹੈ। ਤਾਂ ਹੀ ਸਾਡਾ ਸਨਾਤਨ ਦਾ ਜਿਹੜਾ ਹੈਗਾ ਉਹਦੇ ਚ ਆਪਾਂ ਜਿਹੜੀਆਂ ਕੁਰੀਤੀਆਂ ਕੁਰੀਤੀਆਂ ਜਿਹੜੀਆਂ ਆ ਚੁੱਕੀਆਂ, ਬਿਲਕੁਲ ਕਰਾਂਗੇ ਜੀ, ਕਿਉਂ ਨਹੀਂ ਕਰਾਂਗੇ?
ਇਹਦੇ ਲਈ ਕੋਈ ਪ੍ਰਯਤਨ ਕਰੋਗੇ ਤੁਸੀਂ ਇਸ ਚੀਜ਼ ਦੇ? ਜੀ
ਟੀਮ ਬਣਾਵਾਂਗੇ, ਟੀਮ ਵਰਕ ਕਰਾਂਗੇ ਇਹਦੇ ਤੇ। ਜੇ ਜ਼ਰੂਰਤ ਪਈ ਤਾਂ ਅਸੀਂ ਮਤਲਬ ਕਿ ਸ਼ਹਿਰ ਦੇ ਹਰ ਮੰਦਿਰ ਵਿੱਚ ਜਾ ਕੇ ਮੀਟਿੰਗ ਕਰਾਂਗੇ, ਬੱਚਿਆਂ ਨੂੰ ਸਮਝਾਵਾਂਗੇ, ਲੋਕਾਂ ਨੂੰ ਇਹ ਚੀਜ਼ ਸਮਝਾਵਾਂਗੇ ਕਿ ਇਹ ਜਿਹੜੀ ਸਾਡੇ ਸਨਾਤਨ ਦੇ ਵਿਰੁੱਧ ਹੈ, ਸਾਡੇ ਸਨਾਤਨ ਦਾ ਇਹਦੇ ਚ ਅਪਮਾਨ ਹੁੰਦਾ ਤੇ ਆਪਾਂ ਨਾ ਕਰੀਏ।
ਠੀਕ।
ਜੈ ਮਾਤਾ।
Thank you.
Property बेचने और खरीदने के लिए संपर्क करें फेयर डील प्रॉपर्टीज।